ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ। ਅੱਜ ਮੈਂ YouTube ਦੇ ਉੱਪਰ ਸਰਚ ਕਰ ਰਿਹਾ ਸੀ ਤੇ ਅਚਾਨਕ ਮੇਰੇ ਸਾਹਮਣੇ ਇੱਕ ਇਹੋ ਜਿਹਾ ਪੋਸਟਰ ਆਇਆ, ਜਿਹਨੂੰ ਦੇਖਦੇ ਹੀ ਮੈਂ ਦੰਗ ਰਹਿ ਗਿਆ। ਉਹ ਪੋਸਟਰ ਦਰਅਸਲ ਕਿਸੇ ਆਉਣ ਵਾਲੀ ਫਿਲਮ ਦਾ ਕਨਸੈਪਟ ਟੀਜ਼ਰ ਸੀਗਾ, ਜਿਹਦੇ ਵਿੱਚ Amir Khan ਤੇ ਕਰੀਨਾ ਕਪੂਰ ਸਟਾਰ ਦੱਸੇ ਜਾ ਰਹੇ ਨੇ। ਉਸ ਟੀਜ਼ਰ ਦਾ ਜਿਹੜਾ ਪੋਸਟਰ ਸੀ ਨਾ, ਉਸ ਪੋਸਟਰ ਦੇ ਉੱਪਰ Amir Khan ਦੀ ਇੱਕ ਤਸਵੀਰ ਬਣਾਈ ਹੋਈ ਸੀ, ਇੱਕ ਇਹੋ ਜਿਹਾ ਸਰੂਪ ਬਣਾਇਆ ਹੋਇਆ ਸੀਗਾ, ਜਿਹਨੂੰ ਅਚਾਨਕ ਦੇਖਦਿਆਂ ਹੀ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਜਿਵੇਂ ਤੁਸੀਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੇਖ ਰਹੇ ਹੋ। ਹੂਬਹੂ ਉੱਦਾਂ ਹੀ ਸੇਮ ਉਹਦੇ ਦਾੜ੍ਹਾ ਪ੍ਰਕਾਸ਼ ਕੀਤਾ ਹੋਇਆ, ਦਸਤਾਰ ਬੰਨ੍ਹੀ ਹੋਈ ਔਰ ਹੱਥ ਨੂੰ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਆਸ਼ੀਰਵਾਦ ਦਿੰਦੇ ਨੇ, ਸਭ ਕੁਝ ਉੱਦਾਂ ਹੀ ਦਿਖਾਇਆ ਗਿਆ। ਵੈਸੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਨਾਲ ਤੁਹਾਨੂੰ ਉਹ ਪੋਸਟਰ ਦੀ ਫੋਟੋ ਵੀ ਦਿਖਾਵਾਂਗਾ, ਪਰ ਮੈਂ ਬਹੁਤ ਪਰੇਸ਼ਾਨ ਹੋਇਆ ਜਦ ਮੈਂ ਫਿਰ ਉਹ ਟੀਜ਼ਰ ਨੂੰ ਖੋਲ੍ਹਿਆ ਤੇ ਖੋਲ੍ਹ ਕੇ ਜਦੋਂ ਮੈਂ ਦੇਖਿਆ ਤੇ ਉਹਦੇ 'ਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲ ਕੀਤੀ ਹੋਈ ਸੀ ਤੇ ਉਹਨਾਂ ਨੂੰ ਕਿਤੇ ਪ੍ਰਗਟਾਇਆ ਨਹੀਂ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਖਾਇਆ ਵਾ। ਤੇ ਜਿੱਥੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਲ ਹੋ ਰਹੀ ਸੀ, ਉੱਥੇ ਉੱਥੇ ਇੱਕ ਜੋਤੀ, ਜਿਵੇਂ ਕਹਿੰਦੇ ਨਾ ਮਾਨਵ ਦਾ ਸਰੂਪ ਹੁੰਦਾ, ਉਹੋ ਜਿਹੀ ਇੱਕ ਜੋਤੀ ਦਿਖਾਈ ਗਈ ਸੀ। ਤੇ ਟੀ ਸੀਰੀਜ਼ ਵੱਲੋਂ ਸ਼ਾਇਦ ਇਹ ਰਿਲੀਜ਼ ਕੀਤਾ ਜਾ ਰਿਹਾ ਵਾ। ਹਜੇ ਤਾਂ ਵੈਸੇ ਉਹਨਾਂ ਨੇ ਇਹੀ ਲਿਖਿਆ ਹੋਇਆ ਕਿ ਇੱਕ ਕਨਸੈਪਟ ਟੀਜ਼ਰ ਹੈ, ਪਰ ਹੋ ਸਕਦਾ ਹੈ ਕਿ ਅੱਗੇ ਇਹ ਕਨਸੈਪਟ ਅੱਗੇ ਰੰਗ ਲੈ ਆਵੇ। ਪਰ ਜਿਹੜਾ ਹੈਰਾਨੀ ਵਾਲਾ ਕੰਮ ਸੀਗਾ, ਉਹ ਜਿਹੜਾ ਪੋਸਟਰ ਸੀਗਾ, ਜਿਹਦੇ ਉੱਪਰ Amir Khan ਦੀ ਜਿਹੜੀ ਤਸਵੀਰ ਬਣਾਈ ਹੋਈ ਸੀ, ਜਿਹੜਾ ਸਰੂਪ ਦਿੱਤਾ ਹੋਇਆ ਸੀਗਾ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਹੂਬਹੂ ਮੈਚ ਕਰਦਾ ਸੀਗਾ, ਜਿਹੜਾ ਮੈਨੂੰ ਸ਼ਾਇਦ ਚੰਗਾ ਨਹੀਂ ਲੱਗਿਆ। ਮੈਂ ਇਸ ਗੱਲ ਨੂੰ ਇੱਕ ਸਿੱਖ ਹੋਣ ਦੇ ਨਾਤੇ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ। ਵੈਸੇ ਤਾਂ ਪੰਜਾਬ ਦੇ ਸਾਰੇ ਹਿੰਦੂ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮੰਨਦੇ ਨੇ, ਵੈਸੇ ਤਾਂ ਪੂਰੀ ਦੁਨੀਆ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਭ ਪੂਜਦੇ ਨੇ, ਮੰਨਦੇ ਨੇ। ਮੁਸਲਮ ਪਰਿਵਾਰ ਹੋਵੇ, ਹਿੰਦੂ ਪਰਿਵਾਰ ਹੋਵੇ, ਸਿੱਖ ਪਰਿਵਾਰ ਹੋਵੇ, ਸਾਰੇ ਹੀ ਗੁਰੂ ਦੀ ਬਾਣੀ ਨਾਲ ਜੁੜੇ ਹੋਏ ਨੇ। ਤੇ ਪਰ ਜਦੋਂ ਇਹ ਪੋਸਟਰ ਮੈਂ ਦੇਖਿਆ ਤੇ ਇਹਨੇ ਮੈਨੂੰ ਬੜਾ ਦੁੱਖ ਦਿੱਤਾ। ਤੁਹਾਡਾ ਇਹਦੇ ਉੱਪਰ ਕੀ ਵਿਚਾਰ ਹੈ? ਇਹ ਤਾਂ ਹਰ ਇੱਕ ਦੀ ਆਪਣੀ ਆਪਣੀ ਸੋਝੀ, ਆਪਣੀ ਆਪਣੀ ਮੱਤ ਹੈ। ਔਰ ਜਦੋਂ ਮੈਂ ਦੇਖਿਆ ਕਿ ਤਕਰੀਬਨ 3 ਦਿਨ ਪਹਿਲਾਂ ਇਹ ਜਿਹੜਾ ਟੀਜ਼ਰ ਪਾਇਆ ਗਿਆ ਸੀਗਾ ਤੇ 26K ਦੇ ਕਰੀਬ ਇਹ ਚੱਲ ਵੀ ਚੁੱਕਾ ਆ। ਹੋ ਸਕਦਾ ਸ਼ਾਇਦ ਕਿਸੇ ਨਾ ਕਿਸੇ ਨੇ ਇਹਦੇ ਉੱਪਰ ਕੋਈ ਨਾ ਕੋਈ ਇਤਰਾਜ਼ ਜਤਾਇਆ ਹੋਵੇ, ਪਰ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਕਿ ਐਦਾਂ ਫਿਲਮ ਬਣਾਉਣਾ, ਫਿਲਮ ਬਣਾਉਣ ਵਾਸਤੇ ਪਰਮਿਸ਼ਨ ਲਈ ਜਾਂ ਨਹੀਂ ਲਈ, ਇਹ ਮੈਨੂੰ ਨਹੀਂ ਪਤਾ। ਪਰ ਜਦੋਂ ਪੋਸਟਰ ਦੇ ਉੱਪਰ ਮੈਂ Amir Khan ਦਾ ਇਹ ਰੂਪ ਦੇਖਿਆ, ਕਿਉਂਕਿ ਵੈਸੇ ਹੀ ਬਹੁਤ ਵਿਵਾਦ ਹੋ ਰਿਹਾ ਵਾ ਸਿੱਖ ਧਰਮ ਦੇ ਉੱਪਰ ਫਿਲਮਾਂ ਬਣਾਉਣ ਦਾ। ਆਹ ਹੁਣ ਤਾਜ਼ੀ ਤਾਜ਼ੀ ਅਸੀਂ ਅਕਾਲ ਦਾ ਬਹੁਤ ਵਿਰੋਧ ਹੋਇਆ ਵਾ, ਤੇ ਉੱਪਰੋਂ ਜਦੋਂ ਮੈਂ ਇਸ ਪੋਸਟਰ ਨੂੰ ਦੇਖਿਆ ਤੇ ਮੈਨੂੰ ਉਹਦਾ ਬਹੁਤ ਅਜੀਬ ਲੱਗਿਆ, ਮੈਂ ਕਿ ਗੁੱਸਾ ਹੀ ਆਇਆ ਦਰਅਸਲ ਮੈਨੂੰ ਦੇਖ ਕੇ ਨਾ। ਤੁਸੀਂ ਵੀ ਦੇਖੋ ਇਹ ਪੋਸਟਰ ਨੂੰ ਤੇ ਹੈ ਸਿਰਫ ਪੋਸਟਰ ਦੇ ਉੱਪਰ ਇਹ Aamir Khan ਦੀ ਛਵੀ ਬਣਾਈ ਹੋਈ, ਟੀਜ਼ਰ ਦੇ ਅੰਦਰ ਇਹੋ ਜਿਹਾ ਕੁਝ ਵੀ ਨਹੀਂ ਦਿਖਾਇਆ ਗਿਆ, ਪਰ ਪੋਸਟਰ ਨੂੰ ਇਹ ਰੂਪ ਦੇਣ ਦੀ ਕੀ ਲੋੜ ਸੀ? ਮੈਨੂੰ ਲੱਗਦਾ ਸ਼ਾਇਦ ਆਪਣੇ ਵਿਊ ਲੈਣ ਵਾਸਤੇ ਜਾਂ ਪ੍ਰਚਾਰ ਕਰਨ ਵਾਸਤੇ ਸ਼ਾਇਦ ਕੋਈ ਇਹੋ ਜਿਹਾ ਉਹਨਾਂ ਨੇ ਪੋਸਟਰ ਬਣਾ ਦਿੱਤਾ ਵਾ। ਇਹ ਵੈਸੇ ਵੀ ਪੱਗ ਨੂੰ ਬਹੁਤ ਕੈਸ਼ ਕਰਦੇ ਨੇ, ਪਗੜੀ ਦਾ ਜਿਹੜਾ ਸਨਮਾਨ ਹੈ ਉਹਨੂੰ ਕੈਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਮੈਨੂੰ ਇਸ ਪੋਸਟਰ ਵੱਲ ਦੇਖ ਕੇ ਬਹੁਤ ਹੈਰਾਨੀ ਵੀ ਹੋਈ ਤੇ ਦੁੱਖ ਵੀ ਹੋਇਆ। ਸੋਚ ਸਭ ਦੀ ਆਪਣੀ ਆਪਣੀ ਆ, ਤੇ ਤੁਸੀਂ ਬੇਸ਼ੱਕ YouTube ਦੇ ਉੱਪਰ ਇਸ ਪੋਸਟਰ ਬਾਰੇ ਦੇਖੋ ਔਰ ਮੂਵੀ ਦਾ ਜਿਹੜਾ ਨਾਮ ਰੱਖਿਆ ਹੋਇਆ, ਜਿਹੜਾ ਉਹਨਾਂ ਨੇ ਕਨਸੈਪਟ ਟੀਜ਼ਰ ਦਿਖਾਇਆ ਹੋਇਆ, ਉਹਦੇ ਉੱਪਰ ਜਿਹੜਾ ਨਾਮ ਰੱਖਿਆ ਉਹਨਾਂ ਨੇ, ਉਹ ਨਾਮ ਵੀ ਗੁਰੂ ਨਾਨਕ ਹੀ ਰੱਖਿਆ ਹੋਇਆ। ਤੇ ਤੁਸੀਂ ਇਸ ਪੋਸਟਰ ਵੱਲ ਵੀ ਦੇਖੋ ਤੇ ਫਿਰ ਉਸ ਟੀਜ਼ਰ ਵੱਲ ਵੀ ਦੇਖੋ। ਮੈਨੂੰ ਤਾਂ ਪੋਸਟਰ ਦੇਖ ਕੇ ਬਹੁਤ ਪਰੇਸ਼ਾਨੀ ਹੋਈ ਹੈ, ਬਹੁਤ ਦੁੱਖ ਵੀ ਹੋਇਆ ਵਾ। ਇਹ ਜਿਹੜੇ ਫਿਲਮਾਂ ਬਣਾਉਣ ਵਾਲਿਆਂ ਨੇ, ਬਾਲੀਵੁੱਡ ਹੈ ਜਿਹੜਾ, ਸਿੱਖ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚਾਉਂਦੇ ਨੇ। ਸਿੱਖ ਭਾਵਨਾਵਾਂ ਦੇ ਉੱਪਰ ਫਿਲਮਾਂ ਬਣਾ ਕੇ, ਸਿੱਖ ਧਰਮ ਦੇ ਉੱਪਰ ਫਿਲਮਾਂ ਬਣਾ ਬਣਾ ਕੇ ਸਾਨੂੰ ਠੇਸ ਪਹੁੰਚਾਉਂਦੇ ਨੇ। ਤੇ ਮੇਰੇ ਹਿਸਾਬ ਨਾਲ ਤਾਂ ਸ਼ਾਇਦ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ, ਸ਼ਾਇਦ ਕਿ 100% ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਸੋ ਇਹ ਬਹੁਤ ਦੁੱਖ ਦੀ ਗੱਲ ਹੈ। ਸਾਡਾ ਜਿਹੜੇ ਇਮੋਸ਼ਨਸ ਹੈ, ਇਹ ਹਮੇਸ਼ਾ ਹੀ ਉਹਦੇ ਨਾਲ ਖੇਡਦੇ ਰਹਿੰਦੇ ਨੇ। ਇਹਨਾਂ ਨੂੰ ਵਾਰਨਿੰਗ ਦੇਣੀ ਚਾਹੀਦੀ ਹੈ, ਇਹਨਾਂ ਨੂੰ ਸੰਭਲਣਾ ਚਾਹੀਦਾ ਵਾ। ਤੁਸੀਂ ਦੇਖੋ ਤੇ ਆਪਣੇ ਆਪਣੇ ਵਿਊ ਦਿਓ।